ਸ਼ਾਂਤੀ ਦਾਸ ਨਾਂ ਦਾ ਜੋਗੀ ਆ ਜਾਂਦਾ ਹੈ। ਸੁਣਿਆ ਨਾ ਆਪਾਂ ਕਹੀਏ, ਸ਼ਾਂਤੀ ਦਾਸ ਨਾਂ ਦਾ ਜੋਗੀ ਆਂਦਾ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਬੜਾ ਸਨਮਾਨ ਕਰਦੇ ਨੇ, ਬੜਾ ਸਤਿਕਾਰ ਕਰਦੇ ਨੇ। ਹੁਣ ਜਿਹੜਾ ਇਹਦਾ ਪਹਿਰਾਵਾ ਹੈ ਉਹ ਇਦਾਂ ਦਾ ਹੈ, ਜਟਾਂ ਵੱਡੀਆਂ ਵੱਡੀਆਂ ਨੇ, ਸਵਾਏ ਜਿਹੜੀ ਮਲੀ ਹੋਈ ਹੈ, ਤਨ ਤੋਂ ਨੰਗਾ ਹੈ, ਹੱਥ ਦੇ ਵਿੱਚ ਵੈਰਾਗਣ ਪਕੜੀ ਹੋਈ ਹੈ, ਇੱਕ ਪਾਸੇ ਹੱਥ ਦੇ ਵਿੱਚ ਲੋਟਾ ਹੈ, ਹਜੂਰ ਕੋਲ ਬੈਠਾ ਹੈ। ਉਸ ਵਕਤ ਨਿਧੜਕ ਪ੍ਰਚਾਰਕ ਕਹਿ ਲਵਾਂ, ਇੱਕ ਨਿਧੜਕ ਪ੍ਰਚਾਰਕ ਹੈ, ਸੱਚ ਨੂੰ ਸੱਚ ਕਹਿਣ ਵਾਲਾ ਹੈ, ਝੂਠ ਨੂੰ ਝੂਠ ਕਹਿਣ ਵਾਲਾ, ਨਾਮ ਦਾ ਰਸੀਆ, ਵੈਰਾਗੀ ਤੇ ਤਿਆਗੀ ਭਾਈ ਸੁਥਰਾ ਜੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੀਸ ਦੇ ਉੱਪਰ ਚੌਰ ਝੁਲਾਉਣ ਦੀ ਸੇਵਾ ਬੋਲੋ ਕਰ ਰਿਹਾ ਹੈ। ਜਦੋਂ ਚੌਰ ਝੁਲਾਉਣ ਦੀ ਸੇਵਾ ਕਰਦੇ ਨੇ ਤੇ ਭਾਈ ਸੁਥਰਾ ਜੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਕੰਨ ਝੋ ਕੇ ਕਹਿੰਦਾ, ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਹੁਕਮ ਕਰੋ, ਆ ਜਿਹੜਾ ਸੰਤੀ ਨਾਂ ਦਾ ਜੋਗੀ ਬੈਠਾ ਹੈ, ਮੈਂ ਟੈਸਟ ਲੈ ਲਾਂ। ਆਖੋ ਸਤਨਾਮ। ਟੈਸਟ ਲੈ ਲਾਂ ਇਹਦਾ। ਸਤਿਗੁਰੂ ਕਹਿੰਦੇ ਓਏ ਰਹਿਣ ਦੇ ਸੁਥਰਿਆ, ਕਾਹਨੂੰ ਛੱਡ ਪਰ ਆਪਾਂ ਕੀ ਲੈਣਾ। ਕਹਿੰਦਾ ਨਹੀਂ ਨਹੀਂ ਪਾਤਸ਼ਾਹ, ਨਾਂ ਤੇ ਬਹੁਤ ਸੋਹਣਾ ਰੱਖਿਆ ਇਹਨੇ, ਨਾਂ ਤੇ ਸਾਡੇ ਵੀ ਬਹੁਤ ਸੋਹਣੇ ਹੁੰਦੇ ਨੇ, ਨਾਮ ਰੱਖਿਆ ਹੁੰਦਾ ਕੋਮਲ ਪਰ ਅੰਦਰ ਕਠੋਰਤਾ ਹੁੰਦੀ ਹੈ, ਨਾਮ ਰੱਖਿਆ ਹੁੰਦਾ ਹਰਦਿਆਲ ਪਰ ਅੰਦਰ ਭੁੱਖ ਹੁੰਦੀ ਹੈ, ਦਿਆਲਤਾ ਕਿੱਥੇ? ਕੱਲਾ ਨਾਮਾਂ ਦੇ ਨਾਲ ਬੰਦਾ ਮਹਾਨ ਨਹੀਂ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ। ਚੰਗਾ ਨਾਂ ਰਖਾਉਣ ਦੇ ਨਾਲ ਥੋੜੀ ਕੋਈ ਮਹਾਨ ਹੁੰਦਾ ਹੈ। ਕੋਈ ਡਿਗਰੀ, ਕੋਈ ਅਹੁਦਾ ਲਾਉਣ ਦੇ ਨਾਲ ਕੋਈ ਮਹਾਨ ਨਹੀਂ ਹੁੰਦਾ। ਮਹਾਨ ਹੁੰਦਾ ਚੰਗੇ ਵਿਚਾਰ, ਚੰਗੇ ਗੁਣਾ, ਚੰਗੇ ਜੀਵਨ ਕਰਕੇ ਹੁੰਦਾ ਹੈ। ਕਹਿੰਦਾ ਸਤਿਗੁਰੂ ਹੁਕਮ ਦੇ ਕਰੋ, ਇਹਦਾ ਟੈਸਟ ਲੈ ਲਾਂ, ਸੈਂਪਲ ਲੈ ਲਾਂ ਥੋੜਾ ਜਿਹਾ, ਪਤਾ ਚੱਲ ਜੇ ਵੀ ਇਹ ਨਾਂ ਦਾ ਹੀ ਸੰਤੀ ਦਾਸ ਹੈ ਕਿ ਅੰਦਰੋਂ ਵੀ ਬੋਲੋ ਸ਼ਾਂਤੀ ਹੈ ਇਹਦੇ ਅੰਦਰ ਕਿ ਨਹੀਂ। ਸਤਿਗੁਰੂ ਕਹਿੰਦੇ ਤੇਰੀ ਮਰਜ਼ੀ ਹੈ, ਮੈਂ ਤਾਂ ਕਹਿੰਦਾ ਸੀ ਰਹਿਣ ਦੇ, ਚੱਲ ਤੇਰੀ ਮੌਜ ਹੈ।
ਹੁਣ ਭਾਈ ਸੁਥਰਾ ਜੀ ਸ਼ਾਂਤੀ ਦਾਸ ਜੋਗੀ ਦੇ ਕੋਲ ਚੌਂਕੜਾ ਮਾਰ ਕੇ ਬੈਠ ਗਏ, ਕੋਲ ਬੈਠੇ ਨੇ ਜੀ। ਤੇ ਹੁਣ ਸ਼ਾਂਤੀ ਦਾਸ ਵੀ ਆਪਣੇ ਹਿਸਾਬ ਦੇ ਨਾਲ ਜੋਗੀ ਬਣ ਕੇ ਬੈਠਾ ਤੇ ਥੋੜੀ ਜੀ ਛੋਟੀ ਜੀ ਚੁੰਡੀ ਵੱਢੀ, ਕਹਿੰਦਾ ਜੀ ਆ ਕੀ ਲਾਇਆ ਤੁਸੀਂ? ਕਹਿੰਦਾ ਸਵਾਹ। ਕਹਿੰਦਾ ਓਹੋ ਸਵਾਹ? ਕਹਿੰਦਾ ਹਾਂ। ਚਲੋ ਸਮਾਂ ਲੰਘਿਆ ਥੋੜਾ ਜਿਹਾ, ਫੇਰ ਚੁੰਡੀ ਵੱਢੀ, ਕਹਿੰਦਾ ਜੀ ਇਹ ਸਵਾਹ ਕਾਹਦੀ ਲਾਈ ਹੈ? ਮੱਝ ਦੇ ਗੋਹੇ ਦੀ ਕਿ ਗਾਂ ਦੇ ਗੋਹੇ ਦੀ? ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਸ਼ਾਂਤੀ ਖਤਮ ਹੋ ਗਈ ਤੇ ਅੰਦਰ ਭਾਵ ਭੜਕ ਅੱਗ ਦਾ ਭਾਂਬੜ ਬਲ ਗਿਆ ਤੇ ਚੱਕਿਆ ਚਮਟਾ। ਗੁਰਮੁਖੋ ਹੁਣ ਮਗਰ ਪੈ ਗਿਆ। ਭਾਈ ਸੁਥਰਾ ਗੁਰੂ ਪਾਤਸ਼ਾਹ ਜੀ ਦੇ ਆਲੇ ਦਾਲੇ ਘੁੰਮ ਰਹੇ ਆ, ਭੱਜ ਰਹੇ ਆ ਤੇ ਪਿੱਛੇ ਸ਼ਾਂਤੀ ਦਾਸ ਜੋਗੀ ਭੱਜ ਰਿਹਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਓਏ ਬਹਿ ਜਾ ਸੁਥਰਿਆ ਬਹਿ ਜਾ। ਕਹਿੰਦਾ ਸਤਿਗੁਰੂ ਮੈਂ ਤੇ ਬਹਿ ਜਾਂਗਾ, ਆ ਪਹਿਲਾਂ ਆਪਦੇ ਲਾਡਲੇ ਨੂੰ ਬਹਾ। ਆਖੋ ਸਤ ਆ ਸ਼ਾਂਤੀ ਦਾਸ ਨੂੰ ਬਹਾਓ ਪਹਿਲਾਂ। ਫਿਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਪਦੇਸ਼ ਬਖਸ਼ਿਆ ਹੈ, ਜੋਗੀ ਜੀ ਕੇਵਲ ਗੱਲਾਂ ਦੇ ਨਾਲ ਜੋਗੀ ਨਹੀਂ ਬਣਿਆ ਜਾਂਦਾ, ਗੱਲੀ ਜੋਗ ਨਾ ਹੋਏ। ਗੱਲਾਂ ਦੇ ਨਾਲ ਜੋਗੀ ਨਹੀਂ ਬਣਿਆ ਜਾਂਦਾ। ਦਰਅਸਲ ਜੋਗੀ ਉਹ ਹੁੰਦਾ ਹੈ ਜਿਹੜਾ ਪਰਮਾਤਮਾ ਦੇ ਨਾਲ ਅੰਦਰੋਂ ਜੁੜ ਜਾਂਦਾ ਹੁੰਦਾ ਹੈ। ਕੇਵਲ ਨਾਂ ਦਾ ਜੋਗੀ ਨਹੀਂ ਬਣਨਾ ਆਪਾਂ ਨੇ, ਪਹਿਰਾਵੇ ਦਾ ਜੋਗੀ ਨਹੀਂ ਬਣਨਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਇੰਜ ਬਿਆਨ ਕਰਦੀ ਹੈ। ਸਤਿਗੁਰੂ ਕਹਿੰਦੇ ਪੱਗ ਉੱਪੇ ਤਾਣਾ, ਆਪਣਾ ਕੀਆ ਕਮਾਣਾ, ਅਲ ਮਲ ਖਾਈ, ਛਿਰ ਛਾਈ ਪਾਈ, ਮੂਰਖ ਅੰਧਾ ਪਤ ਗਵਾਈ। ਸਿਰ ਤੇ ਸਵਾਹ ਪਾ ਲੈਣੀ ਕੋਈ ਸਿਆਣਪ ਨਹੀਂ ਹੈ, ਪੈਰਾਂ ਤੋਂ ਨੰਗੇ ਘੁੰਮਣਾ ਕੋਈ ਸਿਆਣਪ ਨਹੀਂ ਹੈ। ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ ਫਿਰਤੇ। ਆ ਪਸ਼ੂ ਪੰਛੀਆਂ ਦੇ ਕਿਹੜਾ ਬੋਬੀ ਸੈਂਡਲ ਪਾਏ ਨੇ, ਇਹਨਾਂ ਦੇ ਕਿਹੜਾ ਅਚਕਨਾਂ ਪਾਈਆਂ ਨੇ, ਇਹ ਨੰਗ ਧੜੰਗੀ ਤੁਰੇ ਫਿਰਦੇ ਨੇ, ਫਿਰ ਇਹਨਾਂ ਨੂੰ ਮੁਕਤੀ ਮਿਲ ਜਾਏ। ਪਾਣੀ ਦੇ ਵਿੱਚ ਰਹਿਣ ਦੇ ਨਾਲ ਮੁਕਤੀ ਹੈ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ। ਸਾਹਿਬ ਜੀ ਕਹਿੰਦੇ ਫਿਰ 42 ਲੱਖ ਜੂਨ ਪਾਣੀ ਦੇ ਅੰਦਰ ਫਿਰ ਮੁਕਤ ਹੋ ਜਾਏ।
ਮੁਕਤੀ ਇਦਾਂ ਨਹੀਂ ਹੈ। ਤੇ ਚੇਤਾ ਰੱਖਿਓ, ਕਈ ਗੱਲ ਮੈਂ ਬੇਨਤੀ ਕਰਦਾ ਹੁੰਦਾ ਵੀ ਜਨਮ ਲੈਣ ਵਾਸਤੇ ਸਾਨੂੰ ਮਾਂ ਦੀ ਕੁੱਖ ਦੀ ਲੋੜ ਹੈ। ਆਈਆਂ ਨਾ ਬੀਬੀਓ, ਜਨਮ ਲੈਣ ਵਾਸਤੇ ਬੱਚੇ ਨੂੰ ਮਾਂ ਦੀ ਕੁੱਖ ਦੀ ਲੋੜ ਪੈਂਦੀ ਹੈ, ਫਿਰ ਬੱਚਾ ਸੰਸਾਰ ਤੇ ਆਉਂਦਾ ਹੈ। ਤੇ ਚੇਤਾ ਰੱਖਿਓ, ਮੁਕਤੀ ਲੈਣ ਵਾਸਤੇ, ਆਪਣੀ ਬੰਦ ਖਲਾਸੀ ਵਾਸਤੇ ਗੁਰੂ ਦੀ ਲੋੜ ਹੈ। ਆਖੋ ਸਤਨਾਮ। ਗੁਰੂ ਬਿਨਾ ਮੁਕਤੀ ਨਹੀਂ ਤੇ ਸ਼ਾਹ ਬਿਨਾ ਜੁਗਤੀ ਨਹੀਂ, ਨਾ ਹੀ ਗੁਰੂ ਬਿਨਾ ਪਤ ਹੈ। ਹੁਣ ਸਮਝਿਓ ਬੇਨਤੀ ਨੂੰ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ। ਹੁਣ ਵਾਂਝਾ ਕੌਣ ਰਹਿ ਗਿਆ? ਸਾਡਾ ਮਨ। ਸ਼ਾਂਤ ਤੇ ਸਾਡੇ ਮਨ ਨੇ ਹੋਣਾ ਸੀ ਨਾ, ਸੀਤਲਤਾ ਤੇ ਸਾਡੇ ਮਨ ਨੂੰ ਮਿਲਦੀ ਸੀ, ਸ਼ਾਂਤ ਹੋ ਜਾਣਾ ਸੀ। ਮਨ ਤੇ ਭਟਕਦਾ ਫਿਰਦਾ ਹੈ। ਹੁਣ ਵੈਦਾਂ ਦਾ ਕੀ ਮੰਨਣਾ ਹੈ? ਵੈਦਾਂ ਦਾ ਮੰਨਣਾ ਹੈ ਪੈਰ ਗਰਮ, ਢਿੱਡ ਨਰਮ, ਸਿਰ ਠੰਡਾ। ਇੱਥੇ ਕੰਮ ਉਲਟ ਹੋਇਆ ਪਿਆ, ਢਿੱਡ ਚ ਉਂਗਲ ਨਹੀਂ ਹੋਊਦੀ ਸਾਡੇ। ਆਖੋ ਸਾਹਿਬ, ਉਲਟ ਹੋਈ ਪਈ ਗੇਮ ਸਾਰੀ। ਸ਼ਾਂਤੀ ਕਿੱਥੇ? ਅਸੀਂ ਜੈਲਸ ਦੇ ਨਾਲ, ਈਰਖਾ ਦੇ ਨਾਲ, ਨਫ਼ਰਤ ਦੇ ਨਾਲ ਭਰੇ ਹੋਏ ਹਾਂ। ਇੱਕ ਲੀਡਰ ਦੀ ਦੂਜੇ ਲੀਡਰ ਨਾਲ ਨਹੀਂ ਬਣਦੀ ਹੈ, ਇੱਕ ਬਾਬੇ ਦੀ ਦੂਜੇ ਬਾਬੇ ਨਾਲ ਨਹੀਂ ਬਣਦੀ, ਇੱਕ ਸੰਤ ਦੀ ਦੂਜੇ ਸੰਤ ਨਾਲ ਨਹੀਂ ਬਣਦੀ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਗੁਰੂ ਕੇ ਸਿੱਖ ਦੀ ਅਵਸਥਾ, ਗੁਰੂ ਦੇ ਸਿੱਖ ਦਾ ਸੁਭਾਅ ਤੇ ਇਦਾਂ ਦਾ ਹੁੰਦਾ ਹੈ, ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ। ਉਹ ਤੇ ਦੁਸ਼ਮਣ ਨੂੰ ਵੀ welcome ਕਰਦਾ ਬਾਈ, ਤੇ ਅਸੀਂ ਤੇ ਮੱਥੇ ਵੱਟ ਪਾ ਲੈਂਦੇ ਹਾਂ। ਕੋਈ ਗਰੀਬ ਆ ਜਾਏ, ਕੋਈ ਨੀਵੀਂ ਕੌਮ ਦਾ ਆ ਜਾਵੇ, ਆਹ ਕਿਵੇਂ ਆ ਗਿਆ ਅੱਜ ਇੱਥੇ। ਇਹ ਗੁਰੂ ਨਾਨਕ ਦਾ ਦਰ ਐਸਾ ਨਹੀਂ ਸੀ ਜੈਸਾ ਬਣਾ ਦਿੱਤਾ ਹੈ। ਕੜਮ ਚੌਧਰੀਆਂ ਨੇ ਇਦਾਂ ਦਾ ਬਣਾ ਦਿੱਤਾ ਹੈ ਕਿ ਸਾਡੇ ਅੰਦਰ ਕੱਟੜਤਾ, ਸਾਡੇ ਅੰਦਰ ਨਫ਼ਰਤ ਫੈਲਾ ਕੇ ਸਾਨੂੰ ਦੂਰ ਕਰ ਦਿੱਤਾ ਹੈ। ਧਿਆਨ ਦਿਓ, ਭਗਤ ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਸ਼ਾਂਤੀ, ਮੈਨੂੰ ਆਨੰਦ ਕਦੋਂ ਮਿਲਿਆ? ਜਦੋਂ ਬ੍ਰਹਮ ਗਿਆਨ ਦੀ ਬੋਲੋ ਪ੍ਰਾਪਤੀ ਹੋ ਗਈ। ਹੁਣ ਬ੍ਰਹਮ ਗਿਆਨੀ ਬਾਰੇ ਪੜ੍ਹ ਲਓ ਗੁਰਬਾਣੀ ਦੇ ਵਿੱਚ, ਬ੍ਰਹਮ ਕੀ ਹੈ? ਬ੍ਰਹਮ ਗਿਆਨੀ ਕਾ ਦਰਸ ਵੱਡ ਭਾਗੀ ਪਾਈਐ। ਭੈਣੋ, ਬ੍ਰਹਮ ਗਿਆਨੀ ਕਾ ਦਰਸ ਵੱਡ ਭਾਗੀ ਪਾਈਐ। ਬ੍ਰਹਮ ਗਿਆਨੀ ਦਾ ਦਰਸ਼ਨ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ, ਜਣੇ ਖਣੇ ਨੂੰ ਨਹੀਂ। ਬ੍ਰਹਮ ਗਿਆਨੀ ਨੂੰ ਸਮਝਣ ਵਾਸਤੇ ਬ੍ਰਹਮ ਗਿਆਨੀ ਬਣਨਾ ਪੈਂਦਾ ਹੈ।
ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ। ਬ੍ਰਹਮ ਗਿਆਨੀ ਨੂੰ ਸ਼ਿਵਜੀ ਤੇ ਬ੍ਰਹਮਾ ਵਿਸ਼ਨੂੰ ਵਰਗੇ ਲੱਭਦੇ ਫਿਰਦੇ ਨੇ, ਪਰ ਮਿਲਿਆ ਨਹੀਂ। ਤੇ ਚੇਤਾ ਰੱਖਿਓ, ਸਾਨੂੰ ਤੇ ਰੋਜ਼ ਬ੍ਰਹਮ ਗਿਆਨੀ ਮਿਲਦਾ ਹੈ। ਆਖੋ ਸਤਨਾਮ। ਜਿਹਨੂੰ ਜੀ ਕਰਿਆ ਉਸ ਨੂੰ ਬ੍ਰਹਮ ਗਿਆਨੀ ਬਣਾ ਦਿੱਤਾ ਹੈ। ਨਾਨਕ ਬ੍ਰਹਮ ਗਿਆਨੀ, ਉਹ ਕੌਣ ਬੈਠਾ ਹੈ? ਪਰਮੇਸ਼ਰ ਬੈਠਾ ਹੈ। ਉਹ ਆਪ ਹੀ ਬ੍ਰਹਮ ਗਿਆਨੀ ਹੈ, ਆਪਣੇ ਬਾਰੇ ਉਹ ਆਪ ਹੀ ਜਾਣਦਾ ਹੈ, ਅਸੀਂ ਨਹੀਂ ਜਾਣ ਸਕਦੇ ਉਹਦੇ ਬਾਰੇ। ਕੋਈ ਜਾਣ ਸਕਦਾ ਸ੍ਰਿਸ਼ਟੀ ਦੀ ਕਿੱਦਾਂ ਰਚਨਾ ਹੋਈ, ਉਹਦਾ ਰੰਗ ਰੂਪ ਕਿੱਦਾਂ ਦਾ ਹੈ, ਚਿਹਨ ਚੱਕਰ ਕਿੱਦਾਂ ਦੇ ਨੇ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਚੱਕਰ ਚਿਹਨ ਅਰ ਭਿਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹੈ ਨ ਸਕਤ ਕੇ। ਕਹਿ ਸਕਦਾ ਕੋਈ? ਨਹੀਂ ਕਹਿ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਤੂੰ ਬੇਅੰਤ ਕੋ ਵਿਰਲਾ ਜਾਣੈ। ਜਿਨ੍ਹਾਂ ਨੇ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ, ਤੇ ਚੇਤਾ ਰੱਖਿਓ, ਉਹ ਪਰਮੇਸ਼ਰ ਦੇ ਵਿੱਚ ਲੀਨ ਤੇ ਹੋ ਗਏ, ਪਰ ਦੱਸ ਨਹੀਂ ਸਕੇ ਵੀ ਉਹ ਕਿੱਦਾਂ ਦਾ ਹੈ। ਹੁਣ ਨੂਣ ਦੀ ਡਲੀ ਜੇ ਕਵੇ ਕਿ ਮੈਂ ਸਮੁੰਦਰ ਦਾ ਨਾਪ ਲੈ ਲਾਂਗੀ, ਮੇਚਾ ਲੈ ਲਾਂਗੀ, ਲੈ ਸਕਦੀ ਹੈ? ਨੂਣ ਦੀ ਡਲੀ ਤੇ ਪਾਣੀ ਰੂਪ ਹੋ ਜਾਂਦੀ ਹੈ। ਇਦਾਂ ਬ੍ਰਹਮ ਹੈ, ਜਿਹੜਾ ਬ੍ਰਹਮ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ, ਉਹ ਪਰਮਾਤਮਾ ਬਾਰੇ ਦੱਸ ਨਹੀਂ ਸਕਦਾ, ਪਰਮਾਤਮਾ ਦੀਆਂ ਬਖਸ਼ਿਸ਼ਾਂ ਰਹਿਮਤਾਂ ਬਾਰੇ ਦੱਸ ਨਹੀਂ ਸਕਦਾ। ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੇ ਨਹੀਂ ਕਹਿ ਸਕਦਾ। ਬਾਈ ਸਾਨੂੰ ਕੋਈ ਰਸ ਨਹੀਂ ਆਇਆ, ਸਾਨੂੰ ਕੋਈ ਸਵਾਦ ਨਹੀਂ ਆਇਆ, ਤੇ ਸਾਡੀ ਕੋਈ ਅਵਸਥਾ ਨਹੀਂ, ਸਾਡਾ ਕੋਈ ਜੀਵਨ ਨਹੀਂ, ਸਾਡਾ ਕੋਈ ਨਿਤਨੇਮ ਨਹੀਂ, ਸਿਮਰਨ ਨਹੀਂ। ਅਸੀਂ ਜਣੇ ਖਣੇ ਨੂੰ ਬ੍ਰਹਮ ਗਿਆਨੀ ਬਣਾ ਦਿੱਤਾ, ਜਣੇ ਖਣੇ ਨੂੰ ਸੰਤ ਬਣਾ ਦਿੱਤਾ। ਨਹੀਂ ਬਾਈ, ਸੰਤ ਤੇ ਕੇਵਲ ਵਾਹਿਗੁਰੂ ਹੈ। ਇਹ ਬਾਣੀ ਮਹਾਪੁਰਖ ਕੀ, ਇਹ ਬਾਣੀ ਮਹਾਪੁਰਖ ਕੀ। 36 ਮਹਾਪੁਰਖ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਨੇ। ਭਗਤ ਰਵਿਦਾਸ ਤੋਂ ਵੱਡਾ ਮਹਾਪੁਰਖ ਕੌਣ ਹੈ? ਭਗਤ ਕਬੀਰ ਸਾਹਿਬ ਤੋਂ ਵੱਡਾ ਮਹਾਪੁਰਖ ਕੌਣ ਹੈ? ਸਦਨੇ ਕਸਾਈ ਤੋਂ ਵੱਡਾ ਮਹਾਪੁਰਖ ਕੌਣ ਹੈ? ਸੱਤਾ ਤੇ ਬਲਵੰਡਾ ਜੀ ਬੈਠੇ ਨੇ ਮਹਾਪੁਰਖ, ਕੌਣ ਹੋ ਸਕਦਾ ਉਹਨਾਂ ਤੋਂ ਵੱਡਾ? ਭੱਟ ਜੀ ਬੈਠੇ ਨੇ 11, ਇਹਨਾਂ ਤੋਂ ਵੱਡਾ ਕੌਣ ਬ੍ਰਹਮ ਗਿਆਨੀ ਹੋ ਸਕਦਾ ਹੈ? ਕੌਣ ਮਹਾਂਪੁਰਖ ਹੋ ਸਕਦਾ ਹੈ? ਇਹਨਾਂ ਮਹਾਂਪੁਰਖਾਂ ਨੂੰ ਪੁਰਖ ਗਿਆ ਹੈ। ਤੇ ਚੇਤਾ ਰੱਖਿਓ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਜਿਨ ਜਵਾਲਾ ਜੱਗ ਜਾਰਿਆ, ਕਹਿੰਦੇ ਜਿਹੜੇ ਅੱਗ ਦੇ ਭਾਂਬੜ ਨੇ ਜੱਗ ਨੂੰ ਸਾੜ ਕੇ ਰੱਖ ਦਿੱਤਾ ਹੈ, ਤਬਾਹ ਕਰਕੇ ਰੱਖ ਦਿੱਤਾ ਹੈ। ਕਿਹੜਾ ਜੀ? ਈਰਖਾ ਦੀ ਅੱਗ, ਕਾਮ ਕ੍ਰੋਧ ਲੋਭ ਦੀ ਅੱਗ, ਨਫ਼ਰਤ ਦੀ ਅੱਗ, ਹਉਮੈ ਦੀ ਅੱਗ। ਇਹ ਜਿਹੜਾ ਜਵਾਲਾ, ਇਹ ਜਿਹੜਾ ਅੱਗ ਦਾ ਭਾਂਬੜ ਬਲ ਰਿਹਾ, ਇਹਦੇ ਵਿੱਚ ਸੰਸਾਰ ਜਲ ਰਿਹਾ, ਸੜ ਰਿਹਾ ਹੈ।
ਬਾਬਾ ਕਬੀਰ ਸਾਹਿਬ ਕਹਿੰਦੇ ਹਮ ਤੋਂ ਬਚ ਗਏ ਬਾਈ, ਬਚਾਅ ਹੋ ਗਿਆ ਸਾਡਾ। ਜਿਨ ਜਵਾਲਾ ਜਗ ਜਾਰਿਆ ਸੋ ਜਨ ਕੇ ਉਦਕ, ਉਦਕ ਪਾਣੀ ਨੂੰ ਕਹਿੰਦਾ। ਮੇਰੇ ਲਈ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੀ ਬੰਦਗੀ, ਪਰਮੇਸ਼ਰ ਦੀ ਭਗਤੀ, ਉਹਦਾ ਪਿਆਰ, ਉਹਦੀ ਰਹਿਮਤ ਪਾਣੀ ਦਾ ਕੰਮ ਕਰ ਗਈ। ਅੱਗ ਤੇ ਮੈਨੂੰ ਵੀ ਲੱਗ ਗਈ ਸੀ, ਪਰ ਮੇਰੇ ਵਾਹਿਗੁਰੂ ਨੇ ਨਾਮ ਦੀ ਦਾਤ ਦਿੱਤੀ, ਮੈਂ ਬਚ ਗਿਆ। ਆਖੋ ਸਤਨਾਮ। ਘਰ ਨੂੰ ਅੱਗ ਲੱਗੀ ਹੋਵੇ ਨਾ, ਪਾਣੀ ਪਾਉਣਾ ਪੈਂਦਾ। ਪਾਣੀ ਪਾਵਾਂਗੇ ਅੱਗ ਬੁਝੇਗੀ। ਤੇ ਜਦੋਂ ਹਿਰਦੇ ਰੂਪੀ ਘਰ ਨੂੰ ਵਿਕਾਰਾਂ ਦੀ ਅੱਗ ਲੱਗ ਜੇ ਨਾ ਪਿਆਰਿਓ, ਫਿਰ ਭਾਵੇਂ ਤੁਸੀਂ ਜਿੰਨੇ ਮਰਜ਼ੀ ਸਰੋਵਰਾਂ ਦੇ ਵਿੱਚ ਚੁੰਬੇ ਲਾਈ ਜਾਇਓ, ਜਿੰਨਾ ਮਰਜ਼ੀ ਤਨ ਤੇ ਪਾਣੀ ਪਾਈ ਜਾਇਓ, ਅੰਦਰਲੀ ਅੱਗ ਕਦੇ ਨਹੀਂ ਬੁਝੇਗੀ। ਜੇ ਅੰਦਰਲੀ ਅੱਗ ਬੁਝਾਉਣੀ ਹੈ ਫਿਰ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਪਏਗਾ, ਬਾਣੀ ਦੇ ਨਾਲ ਜੁੜਨਾ ਪਏਗਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨਾਮ ਰੂਪੀ ਜਲ ਦੀ ਗੰਗਾ ਵਹਾ ਕੇ, ਛਿੱਟਾ ਮਾਰ ਕੇ ਵਿਕਾਰਾਂ ਦੀ ਲੱਗੀ ਹੋਈ ਅੱਗ ਤੋਂ ਬਚਾ ਲੈਣਗੇ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਮੈਂ ਆ ਬਚਨ ਪੜ੍ਹ ਕੇ ਸਮਾਪਤੀ ਕਰਾਂ। ਸਿਮਰੋ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਕੈ ਜਾਲੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕੀ ਸੰਗਤ ਦਾ ਬੜੇ ਪ੍ਰੇਮ ਪਿਆਰ ਦੇ ਨਾਲ ਚੱਲ ਰਹੀ ਲੜੀਵਾਰ ਗੁਰਬਾਣੀ ਨੂੰ ਸੁਣਦੇ ਹੋ, ਸਮਝਦੇ ਹੋ। ਆਪ ਜੀ ਦਾ ਸਭ ਦਾ ਧੰਨਵਾਦ ਜਿਹੜੇ ਸਾਡੇ ਚੈਨਲ ਤੇ ਆ ਕੇ ਗੁਰਬਾਣੀ ਨੂੰ ਸੁਣਦੇ ਨੇ, ਸਮਝਦੇ ਨੇ, ਪਿਆਰ ਸਤਿਕਾਰ ਬਖਸ਼ਦੇ ਨੇ, ਸਮਾਂ ਕੱਢਦੇ ਨੇ। ਆਪ ਸਾਰਿਆਂ ਦਾ ਬਹੁਤ ਬਹੁਤ ਰਿਣੀ ਆ, ਧੰਨਵਾਦੀ ਆ।